ਭਾਰਤ ਪਾਕਿਸਤਾਨ ਟਕਰਾਅ ਦਰਮਿਆਨ ਖਬਰ ਵੱਡੀ ਹੈ ਤੇ ਦਰਦਨਾਕ ਹੈ, ਪਰ ਸਭ ਤੋਂ ਪਹਿਲਾਂ ਇੱਕ ਵੱਡੀ ਬੇਨਤੀ ਹੈ ਕਿ ਜੰਗ ਦੇ ਮਾਹੌਲ ਦੇ ਵਿੱਚ ਝੂਠੀਆਂ ਖਬਰਾਂ ਨਾ ਫੈਲਣ ਦਿਓ, ਝੂਠੀਆਂ ਗੱਲਾਂ ਨਾ ਫੈਲਾਓ, ਅਫਵਾਹਾਂ ਤੋਂ ਬਚੋ ਤੇ ਸ਼ਾਂਤੀ ਦੀ ਕਾਮਨਾ ਕਰੋ, ਇਹ ਬੇਨਤੀ ਹੈ। ਵੱਡੀ ਖਬਰ ਇਹ ਹੈ ਕਿ ਇੱਕ ਰਾਤ ਪਹਿਲਾਂ ਭਾਰਤ ਨੇ ਪਾਕਿਸਤਾਨ ਦੇ ਅੰਦਰ ਜਾ ਕੇ ਪਾਕਿਸਤਾਨ ਦੇ ਕਈ ਟਿਕਾਣਿਆਂ ਦੇ ਉੱਪਰ ਹਮਲਾ ਕੀਤਾ ਤੇ ਪਹਿਲਗਾਮ ਦਾ ਇੰਤਕਾਮ ਲੈਣ ਦੀ ਗੱਲ ਆਖੀ, ਪਰ ਹੁਣ ਅੱਗੋਂ ਪਾਕਿਸਤਾਨ ਨੇ ਵੀ ਭਾਰਤ ਦੇ ਵਿੱਚ ਤੋਪਾਂ ਦੇ ਗੋਲੇ ਦਾਗਣੇ ਸ਼ੁਰੂ ਕੀਤੇ ਨੇ। ਔਰ ਹੁਣ ਜਿਹੜੀ ਬੀਤੀ ਰਾਤ ਲੰਘੀ ਹੈ, ਉਸ ਸ਼ਾਮ ਨੂੰ ਪਾਕਿਸਤਾਨ ਨੇ ਜੰਮੂ ਕਸ਼ਮੀਰ ਦੇ ਪੁੰਛ ਜ਼ਿਲ੍ਹੇ ਦੇ ਵਿੱਚ ਗੋਲਾਬਾਰੀ ਕੀਤੀ ਹੈ ਤੇ 10 ਦੇ ਕਰੀਬ ਜਿਹੜੇ ਸਾਡੇ ਭਾਰਤੀ ਭੈਣਾਂ ਭਰਾਵਾਂ ਨੇ, ਉਹਨਾਂ ਦੀ ਮੌਤ ਹੋ ਗਈ ਹੈ, ਜਿਨ੍ਹਾਂ ਦੇ ਵਿੱਚ ਚਾਰ ਸਿੱਖ ਵੀ ਨੇ ਔਰ ਉਹਨਾਂ ਦੇ ਵਿੱਚ ਉਹ ਸਿੱਖ ਸ਼ਾਮਲ ਨੇ ਜਿਹੜੇ ਉਸ ਟਾਈਮ ਕੀਰਤਨ ਕਰ ਰਹੇ ਸੀਗੇ ਤੇ ਕੀਰਤਨ ਕਰਦੇ ਸਮੇਂ ਗੋਲਾ ਵੱਜਿਆ ਤੇ ਉਹਨਾਂ ਦੀ ਮੌਤ ਹੋ ਗਈ ਦੱਸੀ ਜਾ ਰਹੀ ਹੈ। ਹੁਣ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ, ਪਰ ਇਸ ਸਭ ਕੁਝ ਦੇ ਦਰਮਿਆਨ ਹੋ ਕੀ ਰਿਹਾ ਹੈ? ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਕਿ ਜੰਗ ਨਾ ਲਾਉਣ ਦੀ ਅਪੀਲ ਕੀਤੀ ਜਾਣੀ ਚਾਹੀਦੀ ਆ ਦੋਨਾਂ ਦੇਸ਼ਾਂ ਦੇ ਆਮ ਲੋਕਾਂ ਵੱਲੋਂ, ਕਿਉਂਕਿ ਜੰਗ ਕੋਈ ਮਜ਼ਾਕ ਨਹੀਂ, ਜੰਗ ਕੋਈ ਸ਼ੁਗਲ ਨਹੀਂ, ਜੰਗ ਇੱਕ ਬਹੁਤ ਵੱਡੀ ਬਰਬਾਦੀ ਹੁੰਦੀ ਹੈ। ਇਹ ਕਿਸੇ ਵੀ ਮਜਬੂਰੀ 'ਚ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਵੱਡੀ ਜੰਗ ਨਾ ਲੱਗੇ। ਸੋ ਜੰਗ ਦੇ ਨਾਲ ਕੋਈ ਵੱਡੇ ਮਸਲੇ ਹੱਲ ਨਹੀਂ ਹੋ ਸਕਦੇ। ਪਰ ਮੌਜੂਦਾ ਮਾਹੌਲ ਕੀ ਹੈ? ਮੌਜੂਦਾ ਮਾਹੌਲ ਇਹ ਆ ਕਿ ਭਾਰਤ ਦੇ ਜਿਹੜੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੇ, ਉਹਨਾਂ ਨੇ ਮੰਤਰੀ ਮੰਡਲ ਦੇ ਨਾਲ ਮੀਟਿੰਗ ਕੀਤੀ ਹੈ ਤੇ ਕੁਝ ਵੱਡੀਆਂ ਹਦਾਇਤਾਂ ਕੀਤੀਆਂ ਨੇ। ਉਸ ਤੋਂ ਬਾਅਦ ਜਿਹੜੇ ਫੌਜ ਮੁਖੀ ਨੇ ਤਿੰਨਾਂ ਸੈਨਾਵਾਂ ਦੇ, ਉਹਨਾਂ ਦੇ ਨਾਲ ਵੀ ਗੱਲ ਕੀਤੀ ਗਈ ਹੈ ਤੇ ਜਿਹੜੇ ਭਾਰਤ ਦੇ NSA, national security adviser Ajit Doval ਨੇ, ਉਹਨਾਂ ਨੇ ਵੀ ਪਾਕਿਸਤਾਨ ਨੂੰ ਚੇਤਾਵਨੀ ਦਿੱਤੀ ਹੈ ਕਿ ਤੁਸੀਂ ਬਾਜ਼ ਆ ਜਾਓ, ਨਹੀਂ ਤਾਂ ਅਸੀਂ ਚੁੱਪ ਨਹੀਂ ਬੈਠਾਂਗੇ। ਉਧਰ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਇਹੀ ਗੱਲ ਆਖੀ ਹੈ। ਉਹ ਵੀ ਕਹਿ ਰਹੇ ਨੇ ਕਿ ਪਾਕਿਸਤਾਨ ਦੇ ਅੰਦਰ ਵੜ ਕੇ ਭਾਰਤ ਨੇ ਜਿਹੜਾ ਕਾਨੂੰਨ ਤੋੜ ਕੇ ਸਾਡੇ ਉੱਪਰ ਹਮਲਾ ਕੀਤਾ ਤੇ ਅਸੀਂ ਹੁਣ ਚੁੱਪ ਨਹੀਂ ਬੈਠਾਂਗੇ। ਹੁਣ ਇਸ ਦਰਮਿਆਨ ਜਿਹੜਾ ਪੰਜਾਬ ਹੈ, ਦੋਨਾਂ ਦੇਸ਼ਾਂ ਦੇ ਅੰਦਰ ਜਿਹੜੇ ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਨੇ, ਖਾਸ ਕਰ ਇਹਨਾਂ ਦੋ ਸੂਬਿਆਂ ਦੇ ਲੋਕਾਂ ਦਾ ਸਾਹ ਸੁੱਕਿਆ ਹੋਇਆ। ਪੰਜਾਬ ਦੇ ਵਿੱਚ ਜਿਹੜੇ ਸਰਹੱਦੀ ਜ਼ਿਲ੍ਹੇ ਨੇ, ਫਿਰੋਜ਼ਪੁਰ, ਅੰਮ੍ਰਿਤਸਰ, ਗੁਰਦਾਸਪੁਰ ਤੇ ਪਠਾਨਕੋਟ, ਉੱਥੇ ਸਕੂਲ ਤੇ ਹੋਰ ਕਈ ਤਰ੍ਹਾਂ ਦੇ ਦਫ਼ਤਰ ਬੰਦ ਕੀਤੇ ਜਾ ਰਹੇ ਨੇ। ਲੰਘੀ ਰਾਤ ਕਈ ਸਾਰੀਆਂ ਥਾਵਾਂ ਤੇ ਭਾਰਤ ਦੇ ਵਿੱਚ ਲਗਭਗ 244 ਜ਼ਿਲ੍ਹਿਆਂ ਦੇ ਵਿੱਚ ਬੱਤੀਆਂ ਬੰਦ ਕਰਕੇ ਬਲੈਕ ਆਊਟ ਜਾਰੀ ਕੀਤਾ ਗਿਆ ਤੇ ਫਿਰ ਜੰਗ ਦੀ ਰਿਹਰਸਲ ਕੀਤੀ ਗਈ ਹੈ ਕਿ ਜੇ ਜੰਗ ਦੇ ਦਰਮਿਆਨ ਗੋਲਾਬਾਰੀ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਵਾਪਰਦੀਆਂ ਨੇ ਤੇ ਉਹਦੇ ਤੋਂ ਬਚਾਅ ਕਿਵੇਂ ਕੀਤਾ ਜਾਵੇ। ਮਾਹੌਲ ਤਣਾਅਪੂਰਨ ਬਣ ਚੁੱਕਾ ਹੈ। ਇਸ ਮਾਹੌਲ ਦੇ ਵਿੱਚ ਉਧਰ ਜਿਹੜੇ ਵੱਡੇ ਦੇਸ਼ ਨੇ, ਜਿਵੇਂ ਕਿ ਅਮਰੀਕਾ, ਜਿਵੇਂ ਕਿ ਚਾਈਨਾ, ਜਿਵੇਂ ਕਿ ਰਸ਼ੀਆ, ਜਿਵੇਂ ਕਿ ਹੋਰ ਕਈ ਦੇਸ਼ ਨੇ ਜਿਹੜੇ ਇਹਦੇ ਉੱਪਰ ਆਪੋ ਆਪਣੇ ਪ੍ਰਤੀਕਰਮ ਦੇ ਰਹੇ ਨੇ। ਅਮਰੀਕਾ ਹਮੇਸ਼ਾ ਹੀ ਅੱਧ ਵਿਚਾਲੇ ਗੱਲ ਰੱਖਦਾ ਹੈ। ਅਮਰੀਕਾ ਨੇ ਅੱਜ ਤੱਕ ਜੰਗਾਂ ਲਈ ਹਥਿਆਰ ਵੇਚੇ ਨੇ। ਅਮਰੀਕਾ ਹਥਿਆਰ ਵੇਚ-ਵੇਚ ਕੇ ਵੱਡੀ ਕਮਾਈ ਕਰਦਾ ਰਿਹਾ। ਅਮਰੀਕਾ ਹਥਿਆਰ ਵੇਚਣ ਤੋਂ ਬਹੁਤ ਵੱਡੇ ਮੁਨਾਫੇ ਕਮਾਉਂਦਾ ਰਿਹਾ। ਜੇ ਦੁਨੀਆ 'ਚ ਸ਼ਾਂਤੀ ਫੈਲ ਜਾਵੇ ਤਾਂ ਫਿਰ ਹਥਿਆਰ ਵੇਚਣ ਵਾਲੇ ਦੇਸ਼ਾਂ ਦੀ ਕਮਾਈ ਰੁਕਦੀ ਹੈ। ਇਸ ਕਰਕੇ ਦੋਵਾਂ ਪਾਸੇ ਉਹ ਗੱਲ ਰੱਖਦੇ ਨੇ ਤੇ ਹੁਣ ਵੀ ਉਹਨਾਂ ਨੇ ਵਿੱਚ ਵਿਚਾਲੇ ਜੇ ਦੀ ਦੋਵਾਂ ਪਾਸੇ ਗੱਲ ਕੀਤੀ ਹੈ। ਦੇਖੋ, ਜਦੋਂ ਭਾਰਤ ਨੇ ਪਾਕਿਸਤਾਨ ਦੇ ਅੰਦਰ ਜਾ ਕੇ ਤੇ ਸਟ੍ਰਾਈਕ ਕੀਤੀ, ਜਿਹਨੂੰ ਬਹੁਤ ਵੱਡਾ ਐਕਸ਼ਨ ਕਿਹਾ ਜਾ ਰਿਹਾ ਹੈ, ਤਾਂ ਉਸ ਤੋਂ ਬਾਅਦ ਭਾਰਤ ਦੀ ਫੌਜ ਦਾ ਬਿਆਨ ਆਉਣ ਤੋਂ ਵੀ ਪਹਿਲਾਂ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦਾ ਬਿਆਨ ਆ ਚੁੱਕਾ ਸੀ। ਹੁਣ ਇਸ ਤੋਂ ਬਾਅਦ ਚਾਈਨਾ ਦਾ ਵੀ ਬਿਆਨ ਆਇਆ। ਚਾਈਨਾ ਨੇ ਵੀ ਗੱਲ ਵਿੱਚ ਵਿਚਾਲੇ ਰੱਖੀ ਹੈ, ਅੱਧੀ ਕੁ ਗੱਲ ਭਾਰਤ ਨੂੰ ਕਹਿ ਦਿੱਤੀ ਹੈ ਤੇ ਨਾਲੇ ਇਹ ਵੀ ਕਹਿ ਦਿੱਤਾ ਵੀ ਅੱਤਵਾਦ ਦਾ ਖਾਤਮਾ ਹੋਣਾ ਚਾਹੀਦਾ ਹੈ। ਹੁਣ ਉਹ ਚਾਹੁੰਦੇ ਕੀ ਨੇ, ਇਹਦੇ ਉੱਪਰ ਤੁਸੀਂ ਸੋਚੋ ਤੇ ਆਪਣਾ ਕਮੈਂਟ ਲਿਖਿਓ ਕਿ ਆਖਰ ਉਹ ਚਾਹੁੰਦੇ ਕੀ ਨੇ। ਪੰਜਾਬ ਦੇ ਵਿੱਚ ਜਿਹੜਾ ਨਨਕਾਣਾ ਸਾਹਿਬ ਨੂੰ ਜਾਂਦਾ ਕਰਤਾਰਪੁਰ ਲਾਂਘਾ ਸੀਗਾ, ਉਹ ਅਣਮਿੱਥੇ ਸਮੇਂ ਦੇ ਲਈ ਬੰਦ ਕਰ ਦਿੱਤਾ ਗਿਆ ਹੈ। ਔਰ ਦੂਜੇ ਪਾਸੇ ਭਾਰਤੀ ਫੌਜਾਂ ਆਪਣੀ ਪੂਰੀ ਤਿਆਰੀ ਕਰ ਰਹੀਆਂ ਨੇ, ਉਧਰ ਪਾਕਿਸਤਾਨ ਦੀਆਂ ਫੌਜਾਂ ਜਿਹੜੀਆਂ ਨੇ ਉਹ ਵੀ ਆਪਣੀ ਪੂਰੀ ਤਿਆਰੀ ਕਰ ਰਹੀਆਂ ਨੇ। ਦੋਵੇਂ ਦੇਸ਼ ਪਰਮਾਣੂ ਸ਼ਕਤੀਆਂ ਨੇ ਤੇ ਪਰਮਾਣੂ ਬੰਬ ਕੀ ਹੁੰਦਾ? ਪਰਮਾਣੂ ਬੰਬ, ਐਟਮ ਬੰਬ ਬਹੁਤ ਭਿਆਨਕ ਤਬਾਹੀ ਲਿਆਉਣ ਵਾਲਾ ਬੰਬ ਹੁੰਦਾ ਔਰ ਇੰਨੀ ਵੱਡੀ ਤਬਾਹੀ ਜਿਹਦੇ ਬਾਰੇ ਆਮ ਬੰਦੇ ਦੀ ਕਲਪਨਾ ਉੱਥੋਂ ਤੱਕ ਜਾ ਨਹੀਂ ਸਕਦੀ। ਆਮ ਬੰਦਾ ਸੋਚਦਾ ਹੈ ਕਿ ਇੱਕ ਬੰਬ 100 ਮੀਟਰ, 200 ਮੀਟਰ, 300 ਮੀਟਰ, 500 ਮੀਟਰ, 1 ਕਿਲੋਮੀਟਰ ਤੱਕ ਲੋਕਾਂ ਨੂੰ ਖਤਮ ਕਰ ਸਕਦਾ ਹੈ, ਪਰ ਜਿਹੜਾ ਪਰਮਾਣੂ ਹੈ, ਹਜ਼ਾਰਾਂ ਕਿਲੋਮੀਟਰ ਤੱਕ ਵਸੇ ਹੋਏ ਸਾਰੇ ਲੋਕਾਂ, ਸਾਰੇ ਮਕਾਨਾਂ, ਸਾਰੇ ਜੀਵ ਜੰਤੂ, ਸਭ ਕੁਝ ਨੂੰ ਭਸਮ ਕਰ ਸਕਦਾ ਹੈ। ਇਹ ਆ ਪਰਮਾਣੂ ਬੰਬ ਦੀ ਤਾਕਤ। ਹੁਣ ਦੋਨਾਂ ਦੇਸ਼ਾਂ ਕੋਲ ਪਰਮਾਣੂ ਨੇ, ਹੁਣ ਦੋਨਾਂ ਦੇਸ਼ਾਂ ਦੇ ਸਾਹ ਸੁੱਕੇ ਹੋਏ ਨੇ। ਜਿਹੜੇ ਸਰਹੱਦੀ ਜ਼ਿਲ੍ਹੇ ਨੇ ਪੰਜਾਬ ਦੇ, ਉਹ ਲੋਕ ਕਹਿ ਰਹੇ ਨੇ ਕਿ ਜੇ ਜੰਗ ਲਾਉਣੀ ਹੈ ਤੇ ਸਾਡੀ ਬੇਨਤੀ ਹੈ ਨਾ ਲਾਓ, ਤੇ ਜੇ ਫਿਰ ਵੀ ਲਾਉਣੀ ਹੈ ਤੇ ਕਿਸੇ ਹੋਰ ਸੂਬੇ ਜਿਹੜੇ ਪਾਕਿਸਤਾਨੀ ਸਰਹੱਦ ਨਾਲ ਲੱਗਦੇ ਆ, ਇੱਕ ਜੰਗ ਉਹਨਾਂ ਰਾਹੀਂ ਲੜੋ। ਹਰ ਜੰਗ ਪਾਕਿਸਤਾਨ ਵਿੱਚ ਦੀ ਹੀ ਲੜੀ ਜਾਂਦੀ ਹੈ ਤੇ ਇਹਦੇ ਨਾਲ ਅਸੀਂ ਬਹੁਤ ਲੁੱਟੇ ਪੱਟੇ ਜਾਂਦੇ ਹਾਂ। ਖਾਸ ਕਰ ਜਿਹੜੇ ਬਾਰਡਰ ਏਰੀਏ ਦੇ ਜ਼ਿਲ੍ਹੇ ਨੇ, ਸਰਹੱਦੀ ਜ਼ਿਲ੍ਹੇ ਨੇ, ਜਿਵੇਂ ਕਿ ਅੰਮ੍ਰਿਤਸਰ ਸਾਹਿਬ ਹੈ, ਜਿਵੇਂ ਕਿ ਗੁਰਦਾਸਪੁਰ ਹੈ, ਜਿਵੇਂ ਕਿ ਫਿਰੋਜ਼ਪੁਰ ਹੈ, ਜਿਵੇਂ ਕਿ ਪਠਾਨਕੋਟ ਹੈ, ਉਹ ਸਾਰੇ ਜ਼ਿਲ੍ਹੇ ਅੱਜ ਵੀ ਇਹ ਕਹਿ ਰਹੇ ਨੇ ਕਿ ਜੰਗ ਨਾ ਲਾਓ। ਪਾਕਿਸਤਾਨ ਦੇ ਵੀ ਉਹ ਸਾਰੇ ਜ਼ਿਲ੍ਹੇ ਜਿਨ੍ਹਾਂ ਦੇ ਥਰੂ ਪਾਕਿਸਤਾਨ ਲੜਦਾ ਹੈ, ਉਹ ਕਹਿ ਰਹੇ ਨੇ ਕਿ ਜੰਗ ਨਾ ਲਾਓ। ਹੁਣ ਵੇਖਣਾ ਇਹ ਆ ਕਿ ਅੱਗੇ ਆਉਣ ਵਾਲਾ ਟਾਈਮ ਕੀ ਹੋਏਗਾ, ਕਹਾਣੀ ਕਿੱਧਰ ਨੂੰ ਜਾਏਗੀ, ਕਿਉਂਕਿ ਦੋਨਾਂ ਦੇਸ਼ਾਂ 'ਚ ਕੁਝ ਐਸੇ ਲੋਕ ਵੀ ਨੇ ਜਿਹੜੇ ਮੂਰਖ ਨੇ, ਜਿਨ੍ਹਾਂ ਦੀ ਬੁੱਧੀ ਘੱਟ ਆ, ਜਿਨ੍ਹਾਂ ਦੀ ਦੂਰਦਰਸ਼ਤਾ ਘੱਟ ਆ। ਉਹ ਆਮ ਵਿਅਕਤੀ, ਘੱਟ ਸਮਝ ਵਾਲੇ, ਉਹ ਜੰਗ ਲਾਉਣ ਦੀਆਂ ਸੁੱਖਣਾ ਸੁੱਖ ਰਹੇ ਨੇ। ਉਹ ਜੰਗ ਨੂੰ ਸ਼ੁਗਲ ਮੇਲਾ, ਉਹ ਜੰਗ ਨੂੰ ਇੱਕ ਮਜ਼ਾਕ ਮੰਨ ਰਹੇ ਨੇ। ਉਹ ਕਹਿ ਰਹੇ ਆ ਜੰਗ ਲਾਓ, ਚੁਟਕਲੇ ਬਣਾਏ ਜਾ ਰਹੇ ਨੇ, ਪਰ ਜੰਗ ਚੁਟਕਲੇ ਨਹੀਂ ਹੈਗੀ। ਦੋਵਾਂ ਦੇਸ਼ਾਂ ਦੇ ਵਿੱਚ ਜਿੰਨੇ ਵੀ ਚੇਤਨ, ਸੁਹਿਰਦ, ਸਿਆਣੇ ਲੋਕ ਨੇ, ਉਹ ਜੰਗ ਦੀ ਵਿਰੋਧਤਾ ਕਰ ਰਹੇ ਨੇ। ਜੰਗ ਕੀ ਦੇਗਾ? ਜੰਗ ਕਿਤੇ ਵੀ ਹੋਵੇ, ਜਦੋਂ ਵੱਡੀ ਜੰਗ ਹੁੰਦੀ ਹੈ ਤਾਂ ਉਹ ਲਾਸ਼ਾਂ ਦਿੰਦੀ ਹੈ, ਉਹ ਬੇਰੁਜ਼ਗਾਰੀ ਦਿੰਦੀ ਹੈ, ਉਹ ਬੇਕਾਰੀ ਦਿੰਦੀ ਹੈ, ਉਹ ਭੁੱਖਮਰੀ ਦਿੰਦੀ ਹੈ। ਜਾਨੀ ਤੇ ਮਾਲੀ ਨੁਕਸਾਨ ਤੋਂ ਬਿਨਾਂ ਜੰਗ ਕੁਝ ਨਹੀਂ ਕਰਿਆ ਕਰਦੀ। ਤੇ ਜੰਗਾਂ ਨਾਲ ਜੇ ਸਾਰੇ ਮਸਲੇ ਹੱਲ ਹੁੰਦੇ ਤਾਂ ਫਿਰ ਜਿਹੜੇ ਦੇਸ਼ ਹੁਣ ਤੱਕ ਦੋ ਦੋ ਤਿੰਨ ਤਿੰਨ ਜੰਗਾਂ ਲੜ ਚੁੱਕੇ ਨੇ, ਉਹਨਾਂ ਦੇ ਤਾਂ ਸਾਰੇ ਮਸਲੇ ਹੱਲ ਹੋ ਗਏ ਹੁੰਦੇ, ਪਰ ਨਹੀਂ ਹੋਏ। ਸਿੱਖਣਾ ਚਾਹੀਦਾ ਯੂਰਪ ਤੋਂ। ਯੂਰਪ ਦੇ ਜਿਹੜੇ ਮੁਲਕ ਨੇ, ਉਹ ਵੇਖੋ ਤੁਸੀਂ, ਉਹਨਾਂ ਦੇ ਵਿੱਚ ਬਾਰਡਰ ਹੀ ਨਹੀਂ ਹੈਗੇ। ਉਹਨਾਂ ਦੇ ਵਿੱਚ ਕੋਈ ਬਾਰਡਰ ਨਹੀਂ ਗੇ, ਕੋਈ ਤਾਰਾਂ ਨਹੀਂ ਲੱਗੀਆਂ। ਉਹਨਾਂ ਨੇ ਹੱਦ ਬਣਾਈ ਹੈ ਕਿ ਆਹ ਇੱਥੋਂ ਤੱਕ ਆਹ ਦੇਸ਼ ਹੈ ਤੇ ਇਦੂੰ ਗਾਂਹ ਦੂਜਾ ਹੈ, ਪਰ ਉੱਥੇ ਕੋਈ ਫੌਜਾਂ ਨਹੀਂ ਖੜੀਆਂ। ਉਹਨਾਂ ਨੂੰ ਕੋਈ ਇੱਕ ਦੂਜੇ ਦੇਸ਼ ਦੇ ਵਿੱਚ ਜਾਣ ਦੇ ਲਈ ਵੀਜ਼ੇ ਨਹੀਂ ਲੈਣੇ ਪੈਂਦੇ। ਉਹ ਜੰਗਾਂ ਦੇ ਉੱਪਰ ਬਰਬਾਦੀ ਨਹੀਂ ਕਰਦੇ, ਜੰਗਾਂ ਤੇ ਪੈਸਾ ਨਹੀਂ ਫੂਕਦੇ। ਉਹ ਫੌਜਾਂ ਜਿਹੜੀਆਂ ਬਾਰਡਰ ਸਿਕਿਉਰਿਟੀ ਫੋਰਸ ਹੈ, ਉਹਨਾਂ ਦੇ ਉੱਪਰ ਹਜ਼ਾਰਾਂ ਅਰਬਾਂ ਕਰੋੜਾਂ ਖਰਚ ਨਹੀਂ ਕਰਦੇ, ਤਾਂ ਇਹ ਸਾਰਾ ਪੈਸਾ ਉਹ ਆਪਣੀ ਤਰੱਕੀ ਲਈ ਵਰਤਦੇ ਨੇ। ਉਹ ਜੇਕਰ ਆਪਣੇ ਨਾਲ ਦੇ ਆਂਢੀ ਗੁਆਂਢੀ ਦੇਸ਼ਾਂ ਨੂੰ ਹਰਾਉਣਾ ਚਾਹੁੰਦੇ ਨੇ ਜਾਂ ਛੋਟਾ ਕਰਨਾ ਚਾਹੁੰਦੇ ਨੇ, ਤਾਂ ਉਹ ਆਪਣੀ ਤਰੱਕੀ ਕਰਦੇ ਨੇ। ਉਹ ਤਰੱਕੀ 'ਚ ਅੱਗੇ ਨਿਕਲ ਕੇ ਦੂਜੇ ਨੂੰ ਪਛਾੜਦੇ ਨੇ, ਉਹ ਲੜਦੇ ਨਹੀਂ ਗੇ। ਬੜੇ ਲੰਬੇ ਟਾਈਮ ਤੋਂ ਯੂਰਪ ਇਹ ਤਸਵੀਰ ਦਿਖਾ ਰਿਹਾ। ਕੁਝ ਲੋਕ ਯੂਰਪ ਦੀਆਂ ਨਿੱਕੀਆਂ ਮੋਟੀਆਂ ਕਿਤੇ 30-32 ਦੇਸ਼ਾਂ ਦੇ ਵਿੱਚ ਕਿਤੇ ਮਾੜੀ ਮੋਟੀ ਕਦੇ ਕੋਈ ਝੜਪ ਹੋ ਗਈ ਹੋਵੇ, ਉਹਨੂੰ ਆਧਾਰ ਬਣਾ ਕੇ ਤੇ ਇੰਜ ਐਗਜ਼ਾਮਪਲ ਦਿੰਦੇ ਨੇ ਕਿ ਨਹੀਂ, ਯੂਰਪ ਦੇ ਵਿੱਚ ਵੀ ਆਹ ਕੁਛ ਹੁੰਦਾ ਹੈ, ਉਹ ਕੁਛ ਹੁੰਦਾ, ਪਰ ਨਹੀਂ, ਉਹ ਲੋਕ ਸਾਡੇ ਨਾਲੋਂ ਬਹੁਤ ਅੱਗੇ ਨਿਕਲ ਚੁੱਕੇ ਨੇ, ਸਿਆਣੇ ਹੋ ਗਏ ਨੇ। ਤੇ ਸਾਨੂੰ ਵੀ ਚਾਹੀਦਾ ਕਿ ਜਿਹੜੀਆਂ ਆ ਜਿਸ ਤਰ੍ਹਾਂ ਪਹਿਲਗਾਮ ਦੇ ਵਿੱਚ ਆ ਕੇ ਹਮਲਾ ਕੀਤਾ ਗਿਆ, ਇਹ ਜਿਹੀਆਂ ਚੀਜ਼ਾਂ ਬਿਲਕੁਲ ਬੰਦ ਕੀਤੀਆਂ ਜਾਣ। ਜਿਹੜੀਆਂ ਵੀ ਸ਼ਕਤੀਆਂ ਇਹੋ ਜਿਹੀਆਂ ਹਰਕਤਾਂ ਦੇ ਪਿੱਛੇ ਨੇ, ਉਹਨਾਂ ਨੂੰ ਆਪਣੀਆਂ ਇਹ ਹਰਕਤਾਂ ਬੰਦ ਕਰਨੀਆਂ ਚਾਹੀਦੀਆਂ ਨੇ। ਮਾਸੂਮਾਂ ਦਾ ਕਤਲ ਇਹ ਕੋਈ ਬਹਾਦਰੀ ਨਹੀਂ ਹੈ। ਪਹਿਲਗਾਮ 'ਚ ਜੋ ਹੋਇਆ, ਉਹ ਬਹੁਤ ਦਰਦਨਾਕ ਸੀ ਔਰ ਜੋ ਉਸ ਤੋਂ ਬਾਅਦ ਵੱਡੀ ਜੰਗ ਦਾ ਮਾਹੌਲ ਬਣ ਰਿਹਾ ਹੈ, ਉਸ ਤੋਂ ਵੀ ਦਰਦਨਾਕ ਹੋ ਸਕਦਾ ਹੈ। ਇਸ ਕਰਕੇ ਦਰਦਨਾਕ ਕੁਝ ਵੀ ਹੋਵੇ, ਉਹਦੇ ਦਰਦ ਉਦੋਂ ਹੁੰਦਾ ਜਦੋਂ ਉਹ ਦਰਦ ਸਹਿਣਾ ਪੈਂਦਾ। ਪੰਜਾਬ ਨੇ ਦਰਦ ਬਹੁਤ ਸਹਿਆ। ਪੰਜਾਬ ਕਿਉਂ ਕਹਿੰਦਾ ਕਿ ਜੰਗ ਨਾ ਲਾਓ? ਪੰਜਾਬ ਇਸ ਕਰਕੇ ਕਹਿੰਦਾ ਕਿਉਂਕਿ ਪੰਜਾਬ ਨੇ ਜੰਗਾਂ ਦਾ ਦਰਦ ਬਹੁਤ ਬਰਦਾਸ਼ਤ ਕੀਤਾ, ਜਰਿਆ ਹੈ। ਤੇ ਕਿੰਨੀਆਂ ਸਾਰੀਆਂ ਜੰਗਾਂ ਪੰਜਾਬ ਵਿੱਚ ਦੀ ਲੜੀਆਂ ਗਈਆਂ। 1947 ਤੋਂ ਪਹਿਲਾਂ ਵੀ ਬਹੁਤ ਸਾਰੇ ਹਮਲਾਵਰ ਜਿਹੜੇ ਪੰਜਾਬ ਵਿੱਚ ਦੀ ਭਾਰਤ ਦੇ ਵੱਲ ਵਧੇ, ਉਦੋਂ ਪੰਜਾਬ ਜਿਹੜਾ ਇਕੱਠਾ ਹੁੰਦਾ ਸੀ, ਲਹਿੰਦਾ ਤੇ ਚੜ੍ਹਦਾ, ਕਿਉਂਕਿ ਭਾਰਤ ਤੇ ਪਾਕਿਸਤਾਨ 1947 ਤੋਂ ਪਹਿਲਾਂ ਇੱਕੋ ਦੇਸ਼ ਹੋਇਆ ਕਰਦੇ ਸੀ। ਤਾਂ ਜਿੰਨੇ ਵੀ ਹਮਲਾਵਰ ਧਾੜਵੀ ਆਉਂਦੇ ਸੀ, ਉਹ ਇਸ ਵੱਡੇ ਪੰਜਾਬ ਰਾਹੀਂ ਐਂਟਰ ਕਰਦੇ ਸੀ। ਤਾਂ ਪਹਿਲੀ ਲੜਾਈ ਉਹਨਾਂ ਦੀ ਪੰਜਾਬ 'ਚ ਬੈਠੇ ਲੋਕਾਂ ਨਾਲ ਹੁੰਦੀ ਸੀ। ਤਾਂ ਫਿਰ ਪੰਜਾਬ ਜਿਹੜਾ ਇਹ ਹਜ਼ਾਰਾਂ ਸਾਲਾਂ ਤੋਂ ਜੰਗਾਂ ਲੜਾਈਆਂ ਦੀ ਮਾਰ ਝੱਲਦਾ ਆ ਰਿਹਾ ਤੇ ਅੱਜ ਪੰਜਾਬ ਇਹ ਕੁਛ ਨਹੀਂ ਚਾਹੁੰਦਾ। ਦੂਜੇ ਪਾਸੇ ਪੰਜਾਬ ਦੇ ਵਿੱਚ ਇੱਕ ਬੜੀ ਦਰਦਨਾਕ ਘਟਨਾ ਹੋਰ ਵਾਪਰੀ ਹੈ। ਉਹ ਘਟਨਾ ਇਹ ਵਾਪਰੀ ਹੈ ਕਿ ਪੰਜਾਬ ਦੇ ਪਟਿਆਲਾ ਦੇ ਵਿੱਚ ਇੱਕ ਬੜਾ ਭਿਆਨਕ ਐਕਸੀਡੈਂਟ ਬੱਚਿਆਂ ਦੀ ਵੈਨ ਦਾ ਹੋਇਆ ਤੇ ਬੱਚਿਆਂ ਦੀ ਵੈਨ ਦਾ ਉਹ ਐਕਸੀਡੈਂਟ ਜਿਹੜਾ, ਉਹਦੇ ਵਿੱਚ ਪੰਜ ਮਾਸੂਮ ਬੱਚਿਆਂ ਦੀ ਜਾਨ ਚਲੀ ਗਈ ਹੈ। ਉਹ ਬੱਚਿਆਂ ਦੀ ਵੈਨ ਪਟਿਆਲਾ ਤੋਂ ਭਾਦਸੋਂ ਵੱਲ ਜਾ ਰਹੀ ਸੀ ਤੇ ਇੱਕ ਟਿੱਪਰ ਵਿੱਚ ਵੱਜਾ ਆ ਕੇ ਤੇ ਪੰਜ ਬੱਚਿਆਂ ਦੀ ਜਾਨ ਇਸ ਘਟਨਾ ਦੇ ਵਿੱਚ ਚਲੀ ਗਈ ਹੈ, ਜਿਹੜੀ ਕਿ ਬਹੁਤ ਦਰਦਨਾਕ ਘਟਨਾ। ਮੁੱਖ ਮੰਤਰੀ ਨੇ ਵੀ ਇਹਦੇ ਤੇ ਰੋਹ ਦੁੱਖ ਪ੍ਰਗਟ ਕੀਤਾ, ਪਰ ਜਿਹੜੇ ਦੂਜੇ ਲੋਕ ਨੇ ਉਹ ਵੀ ਇਹਦੇ ਉੱਪਰ ਦੁੱਖ ਵਿਅਕਤ ਕਰ ਰਹੇ ਨੇ। ਇੱਕ ਪਾਸੇ ਜੰਗ ਦਾ ਮਾਹੌਲ ਹੈ ਤੇ ਦੂਜੇ ਪਾਸੇ ਇਹ ਜਿਹੜੀ ਘਟਨਾ ਵਾਪਰੀ ਹੈ, ਇਹਨਾਂ ਦੋਨਾਂ ਘਟਨਾਵਾਂ ਨੇ ਦੁੱਖ ਦਿੱਤਾ, ਵਲੂੰਧਰਿਆ। ਔਰ ਅੱਜ ਲੋੜ ਕੀ ਹੈ? ਮੈਂ ਫੇਰ ਕਹੂੰਗਾ, ਜਿਹੜੀਆਂ ਅਫਵਾਹਾਂ ਕੁਝ ਲੋਕ ਫੈਲਾ ਰਹੇ ਨੇ, ਲੱਗ ਗਿਆ ਜੰਗ, ਅੱਜ ਹੋ ਜਾਣਾ ਹਮਲਾ, ਅੱਜ ਰਾਤ ਹਮਲਾ ਹੋਏਗਾ, ਇਹਨਾਂ ਅਫਵਾਹਾਂ ਤੋਂ ਬਚਣਾ ਚਾਹੀਦਾ। ਇਹ ਗਲਤ ਚੀਜ਼ਾਂ ਨਹੀਂ ਫੈਲਣ ਦੇਣੀਆਂ ਚਾਹੀਦੀਆਂ। ਬਿਲਕੁਲ ਸਹੀ ਤੇ ਉਹ ਜਾਣਕਾਰੀ ਜਿਹੜੀ ਪੁਖਤਾ ਹੋ ਚੁੱਕੀ ਹੈ, ਜਿਹੜੀ ਸਾਰੇ ਮੀਡੀਆ 'ਚ ਆ ਚੁੱਕੀ ਹੈ, ਉਹਨੂੰ ਹੀ ਮੀਡੀਆ ਤੇ ਸੋਸ਼ਲ ਮੀਡੀਆ ਰਾਹੀਂ ਤੁਸੀਂ ਮਾੜਾ ਮੋਟਾ ਅੱਗੇ ਭੇਜ ਸਕਦੇ ਹੋ, ਉਹ ਵੀ ਸ਼ਾਂਤੀ ਦੀ ਕਾਮਨਾ ਨਾਲ ਤੇ ਇੱਕ ਚੰਗੀ ਇੱਛਾ ਨਾਲ। ਪਰ ਇਹੋ ਜਿਹੇ ਮਾਹੌਲ ਦੇ ਵਿੱਚ ਜਦੋਂ ਕੁਝ ਲੋਕ ਅਫਵਾਹਾਂ ਫੈਲਾਉਂਦੇ ਨੇ ਤਾਂ ਉਹ ਬਹੁਤ ਗਲਤ ਚੀਜ਼ ਹੈ। ਕੁਝ ਲੋਕ ਇਹ ਕਹਿ ਰਹੇ ਨੇ ਡੀਜ਼ਲ ਪਵਾ ਲਓ, ਪੈਟਰੋਲ ਭਰਾ ਲਓ, ਇਹ ਬਾਅਦ ਚ ਮਿਲਣਾ ਨਹੀਂ, ਪਰ ਅਜੇ ਅਜਿਹੀ ਤਾਂ ਕੋਈ ਹਾਲਤ ਨਹੀਂ। ਸੋ ਲੋਕਾਂ ਨੂੰ ਪੈਨਿਕ ਨਹੀਂ ਕੀਤਾ ਜਾਣਾ ਚਾਹੀਦਾ, ਲੋਕਾਂ ਨੂੰ ਡਰਾਇਆ ਨਹੀਂ ਜਾਣਾ ਚਾਹੀਦਾ। ਸਰਕਾਰਾਂ ਨੂੰ ਵੀ ਇਹ ਯਤਨ ਕਰਨੇ ਚਾਹੀਦੇ ਨੇ ਕਿ ਪਹਿਲਾਂ ਤਾਂ ਵੱਡੀ ਜੰਗ ਤੋਂ ਬਚਿਆ ਜਾਵੇ, ਇਹ ਐਸੀ ਰਣਨੀਤੀ ਹੋਵੇ, ਘੱਟ ਤੋਂ ਘੱਟ ਜਾਨੀ ਤੇ ਮਾਲੀ ਨੁਕਸਾਨ ਹੋਵੇ, ਇਸ ਤਰ੍ਹਾਂ ਦੀ ਰਣਨੀਤੀ ਅਪਣਾਈ ਜਾਵੇ ਤੇ ਫਿਰ ਲੋਕ ਡਰਨ ਨਾ, ਪੈਨਿਕ ਨਾ ਹੋਣ, ਇਹ ਵੀ ਰਣਨੀਤੀ ਅਪਣਾਈ ਜਾਵੇ।
ਔਰ ਖਾਸ ਕਰ ਜਿਹੜੇ ਲੋਕ ਜਦੋਂ ਸਰਹੱਦੀ ਜ਼ਿਲ੍ਹਿਆਂ ਦੇ ਲੋਕ ਜਦੋਂ ਆਪਣੇ ਘਰ ਛੱਡ ਕੇ, ਜਿਵੇਂ ਕੱਲ੍ਹ ਦੇ ਉਹ ਲੋਕ ਆਪਣੇ ਘਰ-ਬਾਰ ਛੱਡ ਕੇ ਜਾਣੇ ਸ਼ੁਰੂ ਹੋ ਗਏ ਨੇ ਹੋਰ ਥਾਵਾਂ ਤੇ, ਉਹਨਾਂ ਵਾਸਤੇ ਤਾਂ ਜੰਗ ਇੱਕ ਕਿਰਾਂ ਲੱਗ ਗਈ। ਜਿਹੜੇ ਲੋਕ ਪਾਕਿਸਤਾਨ ਚੋਂ ਉੱਜੜ ਕੇ ਆਏ ਸੀ ਜਾਂ ਭਾਰਤ ਤੋਂ ਉੱਜੜ ਕੇ ਪਾਕਿਸਤਾਨ ਗਏ ਸੀ, ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਉਜਾੜੇ ਦਾ ਦਰਦ ਕੀ ਹੈ। ਜਿਨ੍ਹਾਂ ਲੋਕਾਂ ਨੇ ਭਾਰਤ ਤੇ ਪਾਕਿਸਤਾਨ ਦੀ 1948 ਤੇ 49, ਫਿਰ ਚੀਨ ਤੇ ਭਾਰਤ ਦੀ 1962 ਦੀ, ਤੇ ਫਿਰ ਪਾਕਿਸਤਾਨ ਤੇ ਭਾਰਤ ਦੀ 1965 ਦੀ, ਤੇ ਫਿਰ ਭਾਰਤ ਤੇ ਪਾਕਿਸਤਾਨ ਦੀ 1971 ਦੀ ਜੰਗ ਦੇਖੀ ਹੈ, ਉਹਨਾਂ ਨੂੰ ਪੁੱਛ ਕੇ ਦੇਖੋ ਕਿ ਜੰਗਾਂ ਕੀ ਨੇ ਤੇ ਜੰਗਾਂ ਦਾ ਨੁਕਸਾਨ ਕੀ ਹੈ। ਹੁਣ ਇਹਦੇ ਬਾਰੇ ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖ ਦਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।